2026 ਟੀ20 ਵਿਸ਼ਵ ਕੱਪ ਤੋਂ ਪਹਿਲਾਂ IPL franchise ਰਾਜਸਥਾਨ ਰਾਇਲਜ਼ ਨੇ ਇੱਕ ਵੱਡਾ ਬਦਲਾਅ ਕੀਤਾ ਹੈ। ਫਰੈਂਚਾਇਜ਼ੀ ਨੇ ਰਿਆਨ ਪਰਾਗ ਨੂੰ ਆਪਣਾ ਨਵਾਂ ਕਪਤਾਨ ਨਿਯੁਕਤ ਕੀਤਾ ਹੈ। ਉਹ ਸੰਜੂ ਸੈਮਸਨ ਦੀ ਜਗ੍ਹਾ ਲੈਣਗੇ। ਸੰਜੂ ਸੈਮਸਨ ਇਸ ਸਮੇਂ ਚੇਨਈ ਸੁਪਰ ਕਿੰਗਜ਼ ਦਾ ਹਿੱਸਾ ਨੇ। ਰਿਆਨ ਪਰਾਗ ਨੇ 2019 ਵਿੱਚ ਆਪਣਾ IPL debut ਕੀਤਾ ਸੀ ਅਤੇ 7 ਸੀਜ਼ਨਾਂ ਤੋਂ ਰਾਜਸਥਾਨ ਰਾਇਲਜ਼ ਨਾਲ ਰਿਹਾ ਹੈ। ਰਿਆਨ ਪਰਾਗ ਕੋਲ ਕੁਝ ਕਪਤਾਨੀ ਦਾ ਤਜਰਬਾ ਹੈ। ਸੰਜੂ ਸੈਮਸਨ ਦੇ ਜ਼ਖਮੀ ਹੋਣ ਤੋਂ ਬਾਅਦ ਉਸਨੇ ਪਿਛਲੇ ਸੀਜ਼ਨ ਵਿੱਚ ਰਾਜਸਥਾਨ ਦੀ ਵਾਗਡੋਰ ਸੰਭਾਲੀ ਸੀ। 18ਵੇਂ ਸੀਜ਼ਨ ਵਿੱਚ ਉਸਨੇ 8 ਮੈਚਾਂ ਵਿੱਚ ਰਾਜਸਥਾਨ ਦੀ ਕਪਤਾਨੀ ਕੀਤੀ। ਟੀਮ ਨੇ ਇਸ ਸਮੇਂ ਦੌਰਾਨ ਸਿਰਫ 2 ਮੈਚ ਜਿੱਤੇ, ਜਦੋਂ ਕਿ ਰਾਇਲਸ 6 ਹਾਰ ਗਈ। ਪਰਾਗ ਨੇ 84 IPL ਮੈਚਾਂ ਵਿੱਚੋਂ 141.84 ਦੀ ਸਟ੍ਰਾਈਕ ਰੇਟ ਨਾਲ 1566 ਦੌੜਾਂ ਬਣਾਈਆਂ ਸਨ, ਜਿਸ ਵਿੱਚ 7 ਅਰਧ ਸੈਂਕੜੇ ਸ਼ਾਮਲ ਸਨ। ਉਸ ਦਾ ਸ਼ਾਨਦਾਰ ਪ੍ਰਦਰਸ਼ਨ 2024 ਵਿੱਚ ਆਇਆ, ਜਦੋਂ ਉਸਨੇ 149.21 ਦੇ ਸਟ੍ਰਾਈਕ ਰੇਟ ਨਾਲ 573 ਦੌੜਾਂ ਬਣਾਈਆਂ। ਹਾਲਾਂਕਿ ਪਿਛਲੇ ਸੀਜ਼ਨ ਵਿੱਚ ਉਸ ਦਾ ਸਟ੍ਰਾਈਕ ਰੇਟ ਵੱਧ ਕੇ 166.52 ਹੋ ਗਿਆ। IPL 2025 ਵਿੱਚ ਰਿਆਨ ਨੇ 14 ਮੈਚ ਖੇਡੇ ਅਤੇ 393 ਦੌੜਾਂ ਬਣਾਈਆਂ, ਜਿਸ ਵਿੱਚ ਇੱਕ ਅਰਧ ਸੈਂਕੜਾ ਵੀ ਸ਼ਾਮਲ ਹੈ।